ਖੰਨਾ ਪੁਲਿਸ ਦਾ ਤਸਕਰਾਂ ਤੇ ਪ੍ਰਹਾਰ, 1 ਕਰੋੜ 60 ਲੱਖ ਦੀ ਜਾਇਦਾਦ ਜ਼ਬਤ। ਖੰਨਾ 'ਚ ਨਸ਼ਾ ਤਸਕਰਾਂ ਦੀ 1 ਕਰੋੜ 60 ਲੱਖ ਦੀ ਜਾਇਦਾਦ ਅਟੈਚ। ਖੰਨਾ ਵਿੱਚ ਨਸ਼ਾ ਤਸਕਰਾਂ ਦੀ ਹੁਣ ਖੈਰ ਨਹੀਂ। ਖੰਨਾ ਪੁਲਿਸ ਵੱਲੋਂ ਚਲਾਏ ਜਾ ਰਹੇ ਆਪਰੇਸ਼ਨ ਪ੍ਰਹਾਰ ਦੇ ਤੀਜੇ ਦਿਨ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਐਨਡੀਪੀਐਸ ਐਕਟ ਤਹਿਤ ਦੇ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਉਹਨਾਂ ਦੀ ਕਾਲੀ ਕਮਾਈ ਤੇ ਵੱਡੀ ਸੱਟ ਮਾਰੀ ਹੈ। ਕਾਰਵਾਈ ਕਰਦਿਆਂ ਪੁਲਿਸ ਨੇ ਤਸਕਰਾਂ ਦੀ ਕਰੀਬ 1 ਕਰੋੜ 60 ਲੱਖ ਰੁਪਏ ਦੀ ਜਾਇਦਾਦ ਅਟੈਚ ਕਰ ਦਿੱਤੀ ਹੈ।
240 ਤੋਂ ਜ਼ਿਆਦਾ ਮਾੜੇ ਅਨਸਰਾਂ ਨੂੰ ਰਾਉਂਡ ਅਪ ਕੀਤਾ, ਕਾਫੀਆਂ ਦੀ ਰੋਕੂ ਕਾਰਵਾਈਆਂ ਕੀਤੀਆਂ ਅਤੇ ਕਈ ਗੈਂਗਸਟਰ ਐਸੋਸੀਏਟਸ ਦੀ ਅਰੈਸਟ ਵੀ ਕੀਤੀ, ਕਈ ਪ੍ਰੋਕਲੇਮਡ ਅਫੈਂਡਰਸ ਨੂੰ ਕਾਬੂ ਵੀ ਕੀਤਾ। ਇਹਦੇ ਨਾਲ ਨਾਲ ਐਨਡੀਪੀਐਸ ਐਕਟ ਦੇ ਤਹਿਤ ਦੋ ਵੱਡੇ ਨਸ਼ਾ ਤਸਕਰਾਂ ਦੀ ਮੂਵੇਬਲ ਅਤੇ ਇਮੂਵੇਬਲ ਪ੍ਰਾਪਰਟੀ ਨੂੰ ਅਟੈਚ ਕਰਨ ਸੰਬੰਧੀ ਜਿਹੜੀ ਕਾਗਜ਼ੀ ਕਾਰਵਾਈ ਹੈ, ਉਹ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਪੁਲਿਸ ਦਾ ਤਸਕਰਾਂ ਤੇ ਪ੍ਰਹਾਰ, 1 ਕਰੋੜ 60 ਲੱਖ ਦੀ ਜਾਇਦਾਦ ਜ਼ਬਤ। ਖੰਨਾ 'ਚ ਨਸ਼ਾ ਤਸਕਰਾਂ ਦੀ 1 ਕਰੋੜ 60 ਲੱਖ ਦੀ ਜਾਇਦਾਦ ਅਟੈਚ। ਖੰਨਾ ਵਿੱਚ ਨਸ਼ਾ ਤਸਕਰਾਂ ਦੀ ਹੁਣ ਖੈਰ ਨਹੀਂ। ਖੰਨਾ ਪੁਲਿਸ ਵੱਲੋਂ ਚਲਾਏ ਜਾ ਰਹੇ ਆਪਰੇਸ਼ਨ ਪ੍ਰਹਾਰ ਦੇ ਤੀਜੇ ਦਿਨ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਐਨਡੀਪੀਐਸ ਐਕਟ ਤਹਿਤ ਦੇ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਉਹਨਾਂ ਦੀ ਕਾਲੀ ਕਮਾਈ ਤੇ ਵੱਡੀ ਸੱਟ ਮਾਰੀ ਹੈ। ਕਾਰਵਾਈ ਕਰਦਿਆਂ ਪੁਲਿਸ ਨੇ ਤਸਕਰਾਂ ਦੀ ਕਰੀਬ 1 ਕਰੋੜ 60 ਲੱਖ ਰੁਪਏ ਦੀ ਜਾਇਦਾਦ ਅਟੈਚ ਕਰ ਦਿੱਤੀ ਹੈ। ਖੰਨਾ ਪੁਲਿਸ ਨੇ ਸਾਫ਼ ਕਰ ਦਿੱਤਾ ਹੈ ਕਿ ਨਸ਼ੇ ਦੇ ਸੌਦਾਗਰਾਂ ਖਿਲਾਫ ਇਹ ਮੁਹਿੰਮ ਇਸੇ ਤਰ੍ਹਾਂ ਜਾਰੀ ਰਹੇਗੀ।
ਹੋਇਆ ਕੀ ਆ, ਮੈਨੂੰ ਦੱਸੋ ਸਹੀ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਸਾਡਾ ਗੈਂਗਸਟਰਾਂ ਤੇ ਵਾਰ ਲਗਾਤਾਰ ਜਾਰੀ ਹੈ। ਇਸ ਦੀ ਹੀ ਲੜੀ ਵਿੱਚ ਸਾਡੇ 3 ਦਿਨਾਂ ਦਾ ਆਪਰੇਸ਼ਨ ਪ੍ਰਹਾਰ ਰਿਹਾ। ਇਹਨਾਂ ਤਿੰਨਾਂ ਦਿਨਾਂ ਵਿੱਚ ਖੰਨਾ ਪੁਲਿਸ ਨੇ ਸਕਸੈਸਫੁਲੀ 240 ਤੋਂ ਜ਼ਿਆਦਾ ਮਾੜੇ ਅਨਸਰਾਂ ਨੂੰ ਰਾਉਂਡ ਅਪ ਕੀਤਾ, ਕਾਫੀਆਂ ਦੀ ਰੋਕੂ ਕਾਰਵਾਈਆਂ ਕੀਤੀਆਂ ਅਤੇ ਕਈ ਗੈਂਗਸਟਰ ਐਸੋਸੀਏਟਸ ਦੀ ਅਰੈਸਟ ਵੀ ਕੀਤੀ, ਕਈ ਪ੍ਰੋਕਲੇਮਡ ਅਫੈਂਡਰਸ ਨੂੰ ਕਾਬੂ ਵੀ ਕੀਤਾ। ਇਹਦੇ ਨਾਲ ਨਾਲ ਐਨਡੀਪੀਐਸ ਐਕਟ ਦੇ ਤਹਿਤ ਦੋ ਵੱਡੇ ਨਸ਼ਾ ਤਸਕਰਾਂ ਦੀ ਮੂਵੇਬਲ ਅਤੇ ਇਮੂਵੇਬਲ ਪ੍ਰਾਪਰਟੀ ਨੂੰ ਅਟੈਚ ਕਰਨ ਸੰਬੰਧੀ ਜਿਹੜੀ ਕਾਗਜ਼ੀ ਕਾਰਵਾਈ ਹੈ, ਉਹ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ। ਇਹਦੀ ਟੋਟਲ ਵੈਲਿਊ ਹੈਗੀ ਹੈ ਤਕਰੀਬਨ 1 ਕਰੋੜ 60 ਲੱਖ ਰੁਪਏ।
ਇਸੇ ਦੀ ਲੜੀ ਵਿੱਚ ਜਿਹੜਾ ਕੱਲ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਨੇ ਮੀਟ ਮਾਰਕੀਟ ਨਾਮਕ ਡਰੱਗ ਹੌਟਸਪੌਟ ਨੂੰ ਅਡਾਪਟ ਕੀਤਾ ਸੀ, ਇੱਥੇ ਅਸੀਂ ਅਵੇਅਰਨੈਸ ਕੈਂਪੇਨ ਕਰਨ ਆਏ ਹਾਂ। ਇੱਥੇ ਇਹਨਾਂ ਨੂੰ ਸ਼ਾਰਟ ਫਿਲਮਸ ਦੇ ਥਰੂ ਅਵੇਅਰਨੈਸ ਕਰਨਾ ਚਾਹ ਰਹੇ ਹਾਂ, ਸਪੈਸ਼ਲੀ ਟਾਰਗੇਟਿੰਗ ਜਿਹੜੀ ਇੱਥੇ ਲੇਡੀਜ਼ ਨੇ ਤੇ ਬੱਚੇ ਨੇ। ਇਹਦੇ ਨਾਲ ਹੀ ਮੈਂ ਤੁਹਾਡੇ ਸਾਰਿਆਂ ਨੂੰ, ਖੰਨਾ ਦੇ ਨਾਗਰਿਕਾਂ ਅਤੇ ਪੰਜਾਬ ਦੇ ਸਮੂਹ ਨਾਗਰਿਕਾਂ ਨੂੰ ਇਹ ਸੁਨੇਹੀ ਅਤੇ ਸਖਤ ਅਪੀਲ ਕਰਨਾ ਚਾਹੁੰਦੀ ਹਾਂ ਕਿ ਅਸੀਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਸਹੀ ਰਾਹ ਤੇ ਪਾਈਏ।
ਮੈਨੂੰ ਕੋਈ ਲਾਲਚ ਨਹੀਂ ਹੈਗਾ ਤੁਹਾਡੇ।
ਗੈਂਗਸਟਰਵਾਦ ਕੋਈ ਰੋਮਾਂਚਕਤਾ ਨਹੀਂ ਹੈ ਇਹਦੇ ਅੰਦਰ। ਇਹਦੇ ਅੰਦਰ ਸਿਰਫ ਦਰਦ ਅਤੇ ਜੇਲ੍ਹ ਤੇ ਪਰਿਵਾਰਾਂ ਦੀ ਤਬਾਹੀ ਹੈ। ਜਿਹੜੇ ਲੋਕ ਬਾਹਰ ਬੈਠੇ ਇਹ ਸੋ ਕਾਲਡ ਗੈਂਗਸਟਰਸ ਅਤੇ ਉਹਨਾਂ ਦੇ ਐਸੋਸੀਏਟਸ ਨੂੰ ਹੀਰੋ ਬਣਾਉਂਦੇ ਨੇ, ਇਹ ਸਾਡੇ ਨੌਜਵਾਨਾਂ ਨੂੰ ਗਲਤ ਰਾਹ ਤੇ ਪਾ ਰਹੇ ਨੇ। ਜਿਹੜੇ ਸਾਡੇ ਗੈਂਗਸਟਰਸ ਜੇਲ੍ਹਾਂ ਵਿੱਚ ਹਨ, ਇਹਨਾਂ ਦੇ ਇੱਥੇ ਰੋਜ਼ ਦਾ ਇੱਕ ਅਨਪ੍ਰੈਡਿਕਟੇਬਲ ਫਿਊਚਰ, ਦੁੱਖ ਤੇ ਦਰਦ ਇਹਨਾਂ ਨੂੰ ਭੋਗਣਾ ਪੈਂਦਾ ਹੈ। ਇਹਦੇ ਵਿੱਚ ਨਾ ਕੋਈ ਸੁੱਖ, ਨਾ ਆਜ਼ਾਦੀ, ਨਾ ਕੋਈ ਸ਼ਾਨ ਹੈ। ਗੈਂਗਸਟਰ ਅਤੇ ਇਹਨਾਂ ਦੇ ਐਸੋਸੀਏਟਸ ਦੀ ਜਿਹੜੀ ਲਾਈਫ ਸਾਈਕਲ ਹੈ, ਇਹ ਬਹੁਤ ਹੀ ਛੋਟੀ ਹੈ, ਕਿਉਂਕਿ ਕਾਨੂੰਨ ਤੋਂ ਉੱਪਰ ਕੁਝ ਵੀ ਨਹੀਂ ਹੈ। ਇਹਦੇ ਵਿੱਚ ਤੁਸੀਂ ਸਾਰੇ ਸਾਡਾ ਸਾਥ ਦਿਓ ਗੈਂਗਸਟਰਾਂ ਤੇ ਵਾਰ ਅਤੇ ਯੁੱਧ ਨਸ਼ਿਆਂ ਵਿਰੁੱਧ ਦੇ ਅੰਦਰ, ਕਿਉਂਕਿ ਪੰਜਾਬ ਪੁਲਿਸ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਕ੍ਰਾਈਮ ਅਤੇ ਕ੍ਰਿਮੀਨਲਸ ਦੇ ਖਿਲਾਫ। ਧੰਨਵਾਦ।